ਦੁਨੀਆਂ ਦੀ ਸੁਣਦੇ ਮੈਂ ਕੀ ਜਾਨਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦੇ ਨਾ ਜੇ ਮੇਰੇ ਸੁਣਵੇਂ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਤੇ ਆਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹਾਂ ਬਾ ਤੇਰੇ ਦਰ ਤੇ ਆਇਆ ਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹਾਂ ਹੁਣ ਚਰਨੀ ਲਾ ਬਾਬਾ ਮੈਂ ਝੋਲੀ ਆਟ ਆਇਆ ਕਰਪਾ ਦੇਓ ਝੋਲੀ ਜੀ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ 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 ਤੂੰ ਗੱਤ ਨਗਤਿਆਂ ਦੀ ਤੂੰ ਪਤਨ ਪਤਿਆਂ ਦੀ ਤੂੰ ਮਾਣ ਨੇ ਮਾਣਿਆਂ ਦਾ ਤਾਣਿਆਂ ਦਾ ਤੂੰ ਗੱਤ ਨੇ ਕਤਿਆਂ ਦੀ ਤੂੰ ਪਤ ਨੇ ਪਤਿਆਂ ਦੀ ਤੂੰ ਮਾਣ ਨੇ ਮਾਣਿਆਂ ਦਾ ਤੂੰ ਤਾਣ ਨੇ ਤਾਣਿਆਂ ਦਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦਾ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਤਨ ਤਨ ਬਾਬਾ ਦੀਪ ਸਿੰਘ ਜੀ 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 ਦੁਨੀਆਂ ਦੀ ਸੁਣਦੇ ਮੈਂ ਕੀ ਜਾਨਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦੇ ਮੰਨਾ ਜੇ ਮੇਰੇ ਸੁਣ ਲੈ ਮੈਂ ਤਾਂ ਮੰਨਾ ਦੁਨੀਆਂ ਦੀ ਸੁਣ ਬੈ ਮੈਂ ਕੀ ਜਾਣ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਤੇ ਆ ਆ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹਾਂ ਤੇਰੇ ਦਰ ਤੇ ਆ ਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਮੈਂ ਝੋਲੀ ਆ ਤੇ ਆਇਆ ਕਰਪਾ ਦੇਓ ਝੋਲੀ ਜੀ ਜੇ ਮੇਰੀ ਸੁਣ ਲੈ ਤਾ ਮੰਨਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ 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 ਤੂੰ ਗੱਤ ਨਗਤਿਆਂ ਦੀ ਤੂੰ ਪਤਨ ਪਤਿਆਂ ਦੀ ਤੂੰ ਮਾਨ ਨੇ ਮਾਣਿਆਂ ਦਾ ਤੂੰ ਤਾਣ ਨੇ ਤਾਣਿਆਂ ਦਾ ਤੂੰ ਗੱਤ ਨਗਤਿਆਂ ਦੀ ਤੂੰ ਪੱਤ ਨੇ ਪੱਤਿਆਂ ਦੀ ਤੂੰ ਮਾਣ ਨੇ ਮਾਣਿਆਂ ਦਾ ਤੂੰ ਤਾਣ ਨੇ ਤਾਣਿਆਂ ਦਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦਾ ਮੈਂ ਕੀ ਜਾਣ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਤਨ ਤਨ ਬਾਬਾ ਦੀਪ ਸਿੰਘ ਜੀ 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 ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਜੇ ਮੇਰੇ ਸੁਣਵੇਂ ਮੈਂ ਤਾਂ ਮੰਨਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਨਾ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਤੇ ਆਇਆ ਹਾਂ ਮੇਰੇ ਦੁਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹਾਂ ਹੁਣ ਚਰਨੀ ਲਾ ਬਾਬਾ ਤੇਰੇ ਦਰ ਤੇ ਆਇਆ ਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਮੈਂ ਥੋਲੀ ਆ ਟਿਆ ਆ ਕਰਪਾ ਦੇ ਓ ਥੋਲੀ ਜੀ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਦੁਨੀਆਂ ਦੀ ਸੁਣਦਾ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ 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 ਤੂੰ ਗੱਤ ਨਗਤਿਆਂ ਦੀ ਤੂੰ ਪਤਨ ਪਤਿਆਂ ਦੀ ਤੂੰ ਮਾਨ ਨੇ ਮਾਣਿਆਂ ਦਾ ਤਾਣਿਆਂ ਦਾ ਤੂੰ ਗੱਤ ਨਿਕਤਿਆਂ ਦੀ ਤੂੰ ਪਤਨ ਪਤਿਆਂ ਦੀ ਤੂੰ ਮਾਣ ਨੇ ਮਾਣਿਆਂ ਦਾ ਤੂੰ ਤਾਣ ਨੇ ਤਾਣਿਆਂ ਦਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਸੁਣ ਲੈ ਮੈਂ ਤਾਂ ਮੰਨਾ ਦੁਨੀਆਂ ਦੀ ਸੁਣਦਾ ਮੈਂ ਕੀ ਜਾਣ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਕਨਤਨ ਬਾਬਾ ਦੀਪ ਸਿੰਘ ਜੀ ਤਨ ਤਨ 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 ਬਾਬਾ ਦੀਪ ਸਿੰਘ ਜੀ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੰਨਾ ਜੇ ਮੇਰੇ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਤੇ ਆਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਤੇਰੇ ਦਰ ਤੇ ਆਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਮੈਂ ਝੋਲੀ ਆ ਟਿਆ ਆ ਕਿਰਪਾ ਦੇਓ ਝੋਲੀ ਜੀ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਨਾ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ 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 ਤੂੰ ਗੱਤ ਨਗਤਿਆਂ ਦੀ ਤੂੰ ਪਤਨ ਪਤਿਆਂ ਦੀ ਤੂੰ ਮਾਨ ਨੇ ਮਾਨਿਆਂ ਦਾ ਤੂੰ ਤਾਣ ਨੇ ਤਾਣਿਆਂ ਦਾ ਤੂੰ ਗੱਤ ਨਗਤਿਆਂ ਦੀ ਤੂੰ ਪੱਤ ਨੇ ਪੱਤਿਆਂ ਦੀ ਤੂੰ ਮਾਣ ਨੇ ਮਾਣਿਆਂ ਦਾ ਤੂੰ ਤਾਣ ਨੇ ਤਾਣਿਆਂ ਦਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦਾ ਮੈਂ ਕੀ ਜਾਣ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਤਨ ਤਨ ਬਾਬਾ ਦੀਪ ਸਿੰਘ ਜੀ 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 ਦੁਨੀਆਂ ਦੀ ਸੁਣਦੇ ਜਾਣਾ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਸੁਣਦਾ ਮੈਂ ਕੀ ਜਾਣਾ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਤੇ ਆ ਆ ਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਤੇਰੇ ਦਰ ਤੇ ਆ ਆ ਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹਾ ਹੁਣ ਚਰਨੀ ਲਾ ਬਾਬਾ ਮੈਂ ਝੋਲੀ ਆ ਟਿਆ ਆ ਕੈਰ ਪਾ ਦੇਓ ਝੋਲੀ ਜੀ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਦੁਨੀਆਂ ਦੀ ਸੁਣਦੇ ਆਣਾ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ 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 ਤੂੰ ਗੱਤ ਨਿਗਤਿਆਂ ਦੀ ਤੂੰ ਪਤਨ ਪਤਿਆਂ ਦੀ ਤੂੰ ਮਾਣ ਨੇ ਮਾਣਿਆਂ ਦਾ ਤੂੰ ਤਾਣ ਨੇ ਤਾਣਿਆਂ ਦਾ ਤੂੰ ਗੱਤ ਨਿਗਤਿਆਂ ਦੀ ਤੂੰ ਪਤਨ ਪਤਿਆਂ ਦੀ ਤੂੰ ਮਾਣ ਨੇ ਮਾਣਿਆਂ ਦਾ ਤੂੰ ਨੇਤਾਣਿਆਂ ਦਾ ਦੁਨੀਆਂ ਦੀ ਸੁਣਦਾ ਮੈਂ ਕੀ ਜਾਨਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਦੁਨੀਆਂ ਦੀ ਸੁਣਦਾ ਮੈਂ ਨੁ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ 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 ਦੁਨੀਆਂ ਦੀ ਸੁਣਦੇ ਮੈਂ ਕੀ ਜਾਨਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਸੁਣਦਾ ਮੈਂ ਕੀ ਜਾਣ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਤੇ ਆਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਤੇਰੇ ਦਰ ਤੇ ਆਇਆ ਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਮੈਂ ਚੋਲੀ ਆਟ ਆਇਆ ਕਰ ਪਾ ਦੇ ਓ ਥੋਲੀ ਜੀ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ